ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ 2 ਦੀ ਆਖਰੀ ਜਿਹੜਾ ਸੈੱਟ ਹੈਗਾ ਆ, ਬਹੁ ਵਿਕਲਪਿਕ ਪ੍ਰਸ਼ਨਾਂ ਤੇ ਪਹੁੰਚੇ ਸੀ। ਪਹਿਲੇ 5 ਸਵਾਲ ਕਰ ਲਏ, ਹੁਣ ਆਪਾਂ 6 ਨੰਬਰ ਸਵਾਲ ਦੇ ਉੱਤੇ ਪਹੁੰਚੇ ਹੋਏ ਹਾਂ ਬੇਟਾ। ਤਾਂ ਧਿਆਨ ਦੇ ਨਾਲ ਪੜ੍ਹਨਾ। ਕਹਿੰਦਾ, ਸੁਰਜੀਤ ਕੌਰ ਦੇ ਬੈਂਕ ਖਾਤੇ ਵਿੱਚ 50,000 ਰੁਪਏ ਹਨ ਅਤੇ ਉਸਦੇ ਪਤੀ ਚਰਨ ਸਿੰਘ ਦੇ ਖਾਤੇ ਵਿੱਚ 35,682 ਰੁਪਏ ਹਨ। ਉਹਨਾਂ ਦੋਵਾਂ ਦੇ ਖਾਤਿਆਂ ਵਿੱਚ ਕੁੱਲ ਕਿੰਨੀ ਰਾਸ਼ੀ ਹੈ? ਤਾਂ ਬੇਟਾ ਸਿੰਪਲ ਤੁਹਾਨੂੰ ਪਤਾ ਲੱਗਦਾ ਪਿਆ ਵੀ ਇਹ ਜੋੜ ਦਾ ਸਵਾਲ ਹੈਗਾ ਹੈ, ਠੀਕ ਹੈ। ਤਾਂ ਇਹ ਸਵਾਲ ਨੰਬਰ 6, ਸੁਰਜੀਤ ਕੌਰ ਦੇ ਖਾਤੇ 'ਚ ਕਿੰਨੇ ਰੁਪਈਏ ਹੈਗੇ ਆ? 50,000 ਰੁਪਈਏ, ਠੀਕ ਹੈ। ਤੇ ਉਹਦੇ ਪਤੀ ਦੇ ਖਾਤੇ ਦੇ ਵਿੱਚ, ਚਰਨ ਸਿੰਘ ਦੇ ਖਾਤੇ 'ਚ ਕਿੰਨੇ ਆ? ਚਰਨ ਸਿੰਘ ਜਮ੍ਹਾਂ ਕਰ ਦਾਂਗੇ ਨਾ ਦੋਵਾਂ ਨੂੰ, ਜੋੜ ਦਾ ਸਵਾਲ ਆ। ਕਹਿੰਦਾ ਕੁੱਲ ਕਿੰਨੀ ਰਾਸ਼ੀ ਹੈ, ਠੀਕ ਹੈ। ਤਾਂ ਚਰਨ ਸਿੰਘ ਦੇ ਖਾਤੇ 'ਚ ਕਿੰਨੀ? 35,682, 35,682। ਇਹਨਾਂ ਨੂੰ ਬੇਟਾ ਆਪਾਂ ਜੋੜ ਦੇਵਾਂਗੇ। 2 ਦੇ 2, 8 ਦੇ 8, 6 ਤੇ 0 6 ਹੀ ਰਹਿ ਗਏ, 5 ਤੇ 0 5 ਹੀ ਰਹਿ ਗਏ, 5 ਤੇ 3 8, ਠੀਕ ਹੈ ਬੇਟਾ। ਤਾਂ ਇਹ ਬੇਟਾ ਤਿੰਨਾਂ ਤੋਂ ਬਾਅਦ ਕੌਮਾ ਜਦੋਂ ਲਾਉਂਦੇ ਆ, ਇਹ ਬਣ ਗਿਆ 85,682 ਰੁਪਈਏ ਉੱਤਰ ਆ ਗਿਆ, ਠੀਕ ਹੈ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਆ 3 ਨੰਬਰ ਤੇ 85,682 ਰੁਪਈਏ ਉੱਤਰ ਸਾਨੂੰ ਦਿੰਦਾ ਪਿਆ ਆ, ਠੀਕ ਹੈ ਬੇਟਾ। ਅੱਗੇ ਬੇਟਾ ਆ ਗਏ ਆਪਾਂ 7 ਨੰਬਰ ਸਵਾਲ ਦੇ ਉੱਤੇ। ਕੀ ਕਹਿੰਦਾ ਪਿਆ? ਕਹਿੰਦਾ ਕਿਸੇ ਕਸਬੇ ਦੀ ਆਬਾਦੀ 12,078 ਹੈ, ਜਿਸ ਵਿੱਚ 4872 ਪੁਰਸ਼ ਤੇ 4729 ਔਰਤਾਂ ਤੇ ਬਾਕੀ ਬੱਚੇ ਹਨ। ਬੱਚਿਆਂ ਦੀ ਗਿਣਤੀ ਦੱਸੋ, ਠੀਕ ਹੈ ਬੇਟਾ। ਤਾਂ 7 ਨੰਬਰ ਸਵਾਲ ਦੇ ਵਿੱਚ ਬੱਚਿਆਂ ਦੀ ਗਿਣਤੀ ਅਸੀਂ ਕਿਵੇਂ ਲੱਭਾਂਗੇ ਬੇਟਾ? ਕੁੱਲ ਗਿਣਤੀ ਘਟਾਓ ਔਰਤਾਂ ਘਟਾਓ ਮਰਦਾਂ ਦੀ ਗਿਣਤੀ। ਬੇਟਾ, ਇਹ ਧਿਆਨ ਰੱਖਣਾ ਆ ਵੀ ਕੁੱਲ ਗਿਣਤੀ ਜਿੰਨੀ ਵੀ ਆ, ਉਹਦੇ ਵਿੱਚ ਕਹਿੰਦਾ ਔਰਤ ਤੇ ਮਰਦ ਦੋਵੇਂ ਘਟ ਜਾਣਗੇ ਤੇ ਬਾਕੀ ਬੱਚਿਆਂ ਦੀ ਗਿਣਤੀ ਆਊਗੀ, ਠੀਕ ਹੈ। ਬੱਚਿਆਂ ਦੀ ਗਿਣਤੀ, ਕੁੱਲ ਗਿਣਤੀ ਘਟਾਓ ਔਰਤਾਂ ਦੀ ਗਿਣਤੀ ਘਟਾਓ ਮਰਦਾਂ ਦੀ ਗਿਣਤੀ, ਠੀਕ ਹੈ। ਤਾਂ ਹੁਣ ਬੇਟਾ ਬੱਚੇ ਬਰਾਬਰ ਹੈ, ਕੁੱਲ ਗਿਣਤੀ ਕਿੰਨੀ ਹੈ ਪੁੱਤ? 12,078, 12,078 ਘਟਾਓ 4800। ਅੱਛਾ, ਔਰਤਾਂ ਆਹ 4729, ਕਿਉਂਕਿ ਆਪਾਂ ਇੱਥੇ ਔਰਤਾਂ ਲਿਖ ਲਈਏ ਨਾ, 4729 ਘਟਾਓ ਮਰਦਾਂ ਦੀ ਗਿਣਤੀ 4872। ਤਾਂ ਬੇਟਾ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? ਪਹਿਲਾਂ ਅਸੀਂ ਘਟਾਓ, ਕਿਉਂਕਿ ਇਹ ਸਿੱਧੀ ਤਾਂ ਜੁੜਨੀ, ਜਾਂ ਤਾਂ ਪਹਿਲਾਂ ਇਹਦੇ ਚੋਂ ਆਹ ਘਟਾਓ, ਫਿਰ ਉਹ ਜਿਹੜੀ ਬਚੀ ਉਹਦੇ ਚੋਂ ਆਹ ਘਟਾਓ, ਜਾਂ ਬੇਟਾ ਆਹ ਘਟਾਓ ਵਾਲੀਆਂ ਰਕਮਾਂ ਅਲੱਗ ਜੋੜ ਲੈਂਦੇ ਆਪਾਂ, ਠੀਕ ਹੈ, ਕਿਉਂਕਿ ਉਹਦਾ ਉੱਤਰ ਘਟਾਓ 'ਚ ਹੀ ਆਊਗਾ ਤੇ ਉਹਨੂੰ ਫਿਰ 12,078 ਦੇ ਵਿੱਚੋਂ ਘਟਾ ਦੇਵਾਂਗੇ, ਠੀਕ ਹੈ। ਤਾਂ ਬੇਟਾ ਔਰਤਾਂ ਤੇ ਮਰਦਾਂ ਦੀ ਗਿਣਤੀ ਜੋੜ ਲੈਂਦੇ ਆ। 4729 ਜਮਾ 4872। ਅਸਲ ਦੇ ਵਿੱਚ ਬੇਟਾ ਇਹ ਦੋਵੇਂ ਘਟਾਊ ਦੇ ਆ, ਠੀਕ ਹੈ। ਘਟਾਊ ਤੇ ਘਟਾਊ ਦੇ ਆਪਸ 'ਚ ਜੁੜ ਜਾਂਦੇ ਆ, ਠੀਕ ਹੈ, ਘਟਾਊ ਨਹੀਂ ਹੁੰਦੇ ਆਪਸ ਦੇ ਵਿੱਚ। ਬਸ ਇਹ ਕਨਸੈਪਟ ਹੀ ਕਲੀਅਰ ਕਰਨਾ ਸੀਗਾ ਤੁਹਾਨੂੰ। ਤਾਂ 9 ਤੇ 2 11, 7 ਤੇ 2 9 ਤੇ 1 10, ਇੱਕ ਹਾਸਲ ਆਇਆ ਸੀਗਾ, 7 8 15, ਇੱਥੇ ਫੇਰ ਹਾਸਲ ਚਲਾ ਗਿਆ, 7 ਤੇ 1 8 ਤੇ 8 16, ਫੇਰ ਇੱਕ ਹਾਸਲ ਚਲਾ ਗਿਆ, 1 ਤੇ 4 5 ਤੇ 4 9। ਤਾਂ ਬੇਟਾ ਔਰਤਾਂ ਤੇ ਮਰਦਾਂ ਦੀ ਕੁੱਲ ਗਿਣਤੀ ਕਿੰਨੀ ਆ ਗਈ? 9601, ਠੀਕ ਹੈ। ਤੇ ਇਹ ਸਾਰੀ ਗਿਣਤੀ ਦੇ ਵਿੱਚੋਂ ਔਰਤਾਂ ਤੇ ਮਰਦਾਂ ਦੀ ਗਿਣਤੀ ਆ ਘਟਾ ਦੇਵਾਂਗੇ। ਇਹ ਬੇਟਾ ਮਾਈਨਸ ਦੇ ਵਿੱਚ ਹੀ ਆਉਂਦਾ ਉੱਤਰ, ਠੀਕ ਹੈ, ਕਿਉਂਕਿ ਆਪਾਂ ਮਾਈਨਸ ਮਾਈਨਸ ਵਾਲੇ ਅਲੱਗ ਜੋੜੇ ਸੀਗੇ। ਅਸਲ 'ਚ ਆਹ ਕਨਸੈਪਟ ਉਹ ਕਲੀਅਰ ਕਰਨਾ ਚਾਹੁੰਦਾ। ਤਾਂ ਕੁੱਲ ਗਿਣਤੀ ਹੈਗੀ ਬੇਟਾ 12,078, ਜਿਹਦੇ ਵਿੱਚੋਂ 9601, 9601 ਆਪਾਂ ਘਟਾ ਦਿੰਨੇ ਆ, ਤਾਂ ਬਾਕੀ ਇਹ ਬੱਚਿਆਂ ਦੀ ਗਿਣਤੀ ਆ ਜਾਣੀ ਸਾਡੇ ਕੋਲੇ। ਅੱਠਾਂ ਚੋਂ ਇੱਕ ਗਏ 7, ਸੱਤਾਂ ਦੇ 7, ਦਸਾਂ ਚੋਂ 6 ਗਏ 4, ਇੱਕ ਰਹਿ ਗਿਆ, 11 ਚੋਂ 9 ਗਏ 2, 2477 ਬੱਚੇ ਆ ਗਏ। ਠੀਕ ਹੈ ਬੇਟਾ, ਸਿੰਪਲ ਜਿਹਾ ਸਵਾਲ ਸੀਗਾ। ਤਾਂ ਆਪਾਂ ਦੇਖਦੇ ਹਾਂ ਕਿਹੜੇ ਅਲਟਰਨੇਟਿਵ ਆਨਸਰ ਦਿੰਦਾ ਪਿਆ ਬੇਟਾ 7 ਨੰਬਰ ਸਵਾਲ ਦੇ। ਆਹ ਦੇਖੋ, ਪਹਿਲਾ ਹੀ ਅਲਟਰਨੇਟਿਵ ਆਨਸਰ ਹੈ ਜਿਹੜਾ 2477 ਦਿੰਦਾ ਪਿਆ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਆ ਗਏ ਸਵਾਲ ਨੰਬਰ 8 ਦੇ ਉੱਤੇ। ਸਵਾਲ ਨੰਬਰ 8 ਦੇ ਵਿੱਚ ਕੀ ਕਹਿੰਦਾ ਪਿਆ ਹੈ? ਕਹਿੰਦਾ 98,540 ਮਾਈਨਸ ਮਾਈਨਸ ਕੀ ਕਰੀਏ ਵੀ 98,539 ਆ ਜਾਵੇ। ਤਾਂ ਬੇਟਾ ਵੈਸੇ ਤਾਂ ਇਹ ਤੁਹਾਨੂੰ ਪਤਾ ਵੀ ਸਿੰਪਲ ਆਪਾਂ ਜਦੋਂ ਇੱਕ ਘਟਾ ਦਾਂਗੇ, ਇੱਕ ਹੀ ਯੂਨਿਟ ਘੱਟ ਹੈ ਨਾ, ਪਰ ਮੈਂ ਤੁਹਾਨੂੰ ਕਨਸੈਪਟ ਕਲੀਅਰ ਕਰਦਾ। ਤੁਸੀਂ ਇਸ ਸਵਾਲ ਦੇ ਉੱਤੇ ਇਹਨੂੰ x ਮੰਨ ਲਓਗੇ ਤਾਂ ਤੁਹਾਨੂੰ ਇਹ ਸਵਾਲ ਕਲੀਅਰ ਹੋ ਜਾਊਗਾ। ਮੈਂ ਤੁਹਾਨੂੰ ਕਿਹਾ ਸੀਗਾ। ਚਲੋ ਬੇਟਾ, ਤਾਂ ਇਹ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਹੁਣ ਬੇਟਾ ਤੁਸੀਂ ਇਹ ਸੀਗਾ ਇਹਦਾ ਸਵਾਲ ਨੰਬਰ 27। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।